ਗੁਰਮੁਖੋ, ਇੱਕ ਵਾਰੀ ਦੀ ਗੱਲ ਹੈ ਕਿ ਭਗਤ ਕਬੀਰ ਜੀ ਦੇ ਕੋਲ ਇੱਕ ਸੇਠ ਜੀ ਆਏ। ਸੇਠ ਜੀ ਕਹਿਣ ਲੱਗੇ ਵੀ ਕਬੀਰਾ, ਤੇਰੀ ਬੜੀ ਮਹਿਮਾ ਹੈ ਵੀ ਯਾਰ, ਦੂਰ ਦੂਰ ਤੱਕ ਤੇਰੀ ਇੰਨੀ ਪਹਿਚਾਨ ਹੈ, ਇੰਨੀ ਤੇਰੇ ਲੋਕ ਪ੍ਰਸ਼ੰਸਾ ਕਰਦੇ ਹੈ, ਵੀ ਇਹ ਮੰਤਰ ਤੂੰ ਮੈਨੂੰ ਦੇ ਦੇਵੇਂ ਜੇ, ਮੇਰੀ ਵੀ ਲੋਕ ਐਡੀ ਪ੍ਰਸ਼ੰਸਾ ਕਰਨ, ਮੇਰੀ ਵੀ ਵਾਹ ਵਾਹ ਹੋਵੇ। ਤਾਂ ਕਬੀਰ ਜੀ ਕਹਿਣ ਲੱਗੇ, ਸੇਠ ਜੀ, ਤੁਹਾਡੇ ਇਹ ਵੱਸ ਦੀ ਗੱਲ ਨਹੀਂ ਤੇ ਤੁਹਾਡਾ ਇਸ ਤਰ੍ਹਾਂ ਨਹੀਂ। ਕਹਿੰਦਾ, ਨਹੀਂ ਜੀ, ਜਿੱਦ ਕਰਨ ਲੱਗ ਗਿਆ। ਤੇ ਕਬੀਰ ਜੀ ਕਹਿੰਦੇ, ਚੱਲ ਫਿਰ ਦੇਖ ਲਾ, ਜੇ ਤੈਨੂੰ ਇਸ ਤਰ੍ਹਾਂ ਕੋਈ ਲੱਗਦਾ ਹੈ ਤਾਂ ਮੈਂ ਤੈਨੂੰ ਕਰਕੇ ਦੱਸ ਦਿੰਦਾ। ਕਹਿੰਦਾ, ਜੀ ਮੈਂ ਕਰ ਲੂੰਗਾ ਜਿਵੇਂ ਤੁਸੀਂ ਦੱਸੋਗੇ। ਉਹਨੇ ਕਬੀਰ ਨੇ ਕਿਹਾ ਵੀ ਤੂੰ ਸੇਠਾ ਦੇਖੀ ਜਾਈਂ, ਜਿਵੇਂ ਮੈਂ ਕਰੂੰਗਾ ਉਵੇਂ ਇਸ ਤਰ੍ਹਾਂ ਹੀ ਕਰੀ ਜਾਈਂ। ਕਬੀਰ ਨੇ ਆਪਦੇ ਘਰ ਵਾਲੀ ਨੂੰ, ਲੋਈ ਨੂੰ, ਮਾਤਾ ਨੂੰ ਆਖਿਆ, ਐਂ ਕਰ ਲੋਈ, ਥੋੜ੍ਹੀ ਜਿਹੀ ਮਿੱਟੀ ਪੁੱਟ ਕੇ ਲੈ ਕੇ ਆ। ਤਾਂ ਲੋਈ ਨੇ ਆਪਦਾ ਕੰਮ ਛੱਡਿਆ ਘਰ ਦਾ ਤੇ ਉਹ ਬਾਹਰੋਂ ਮਿੱਟੀ ਲੈਣ ਗਈ। ਕਿਤੇ ਟੋਇਆਂ ਦੇ ਵਿੱਚੋਂ ਮਿੱਟੀ ਪੱਟ ਕੇ ਲੈ ਕੇ ਆਈ। ਪੱਟ ਕੇ ਲੈ ਕੇ ਮਿੱਟੀ ਧਰ ਦਿੱਤੀ ਕੋਲੇ ਤੇ ਕਹਿਣ ਲੱਗੀ, ਫਿਰ ਆਪਦੇ ਕੰਮ ਲੱਗ ਗਈ। ਕਬੀਰ ਕਹਿਣਾ, ਐਂ ਕਹਿਣ, ਕਰਮਾਂ ਵਾਲੀਏ, ਲੋਈ ਨੂੰ ਕਹਿੰਦਾ ਵੀ ਇਹਨੂੰ ਕੁੱਟ ਕੇ ਬਰੀਕ ਕਰ। ਲੋਈ ਨੇ ਉਹ ਮਿੱਟੀ ਕੁੱਟੀ, ਕੁੱਟ ਕੇ ਕਹਿਣ ਲੱਗਾ, ਇਹਨੂੰ ਕੱਪੜ ਛਾਣ ਕਰ। ਉਹਨੂੰ ਕੱਪੜ ਛਾਣ ਕਹਿੰਦੇ, ਕੱਪੜੇ ਨੂੰ ਛਾਣ ਕੇ ਕਰ ਦੇਣਾ। ਉਹਨੂੰ ਕੱਪੜ ਛਾਣ ਕਰ ਦਿੱਤਾ। ਪਰ ਲੋਈ ਨੇ ਇਹ ਕੁਛ ਨਹੀਂ ਪੁੱਛਿਆ ਵੀ ਕਰਨਾ ਕੀ ਹੈ। ਲੋਈ ਨੂੰ ਕਹਿਣ ਲੱਗਾ, ਕੱਪੜ ਛਾਣ ਕਰ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਇਹਨੂੰ ਗੁੰਨ। ਉਹਨੂੰ ਮਿੱਟੀ ਦੇ ਵਿੱਚ ਘਿਓ ਪਾ ਕੇ ਉਹਨੇ ਗੁੰਨ੍ਹਿਆ ਤੇ ਉਹਨੇ ਦੀਵਾ ਇੱਕ ਬਣਾ ਤਿਆਰ ਕੀਤਾ। ਕਹਿਣ ਲੱਗੇ ਕਬੀਰ ਜੀ ਨੂੰ, ਦੀਵਾ ਤਿਆਰ ਕਰ ਲਾ। ਉਹਦੇ ਵਿੱਚ ਘਿਓ ਪਾ ਕੇ ਤੇ ਜਿੱਥੇ ਪਰਨਾਲਾ ਡੁੱਲ੍ਹਦਾ ਹੁੰਦਾ ਆਪਣੇ ਮਕਾਨ ਵਾਲਾ, ਉੱਥੇ ਜਗਾ ਕੇ ਧਰਿਆ। ਤਾਂ ਸੇਠ ਜੀ ਨੂੰ ਕਹਿਣ ਲੱਗੇ ਵੀ ਕਬੀਰ ਜੀ ਕਹਿੰਦੇ, ਦੇਖੋ ਜੀ ਸੇਠ ਜੀ, ਆਹ ਕਰਾਮਾਤ ਆ ਬਸ ਆਪਣੇ ਕੋਲੇ, ਇਹਦੇ ਨਾਲ ਹੀ ਆਪਣੀ ਬੱਲੇ ਬੱਲੇ ਆ। ਤੇ ਉਹ ਲੋਈ ਨੂੰ ਕਹਿਣ ਲੱਗਿਆ, ਆਪਦਾ ਕੰਮ ਕਰ ਲਾ। ਸੇਠ ਕਹਿੰਦਾ, ਇਹ ਬੜੀ ਗੱਲ ਹੈ, ਇਹ ਤਾਂ ਮਾਮੂਲੀ ਜਿਹੀ ਗੱਲ ਹੈ, ਤਾਂ ਮੈਂ ਕਰ ਲੂੰਗਾ।
ਸੇਠ ਨੇ ਜਾ ਕੇ ਆਪਦੇ ਘਰ ਵਾਲੀ ਨੂੰ ਕਿਹਾ, ਕਰਮਾਂ ਵਾਲੀਏ, ਐਂ ਕਰ, ਮਿੱਟੀ ਪੁੱਟ ਕੇ ਲੈ ਕੇ ਆ। ਉਹ ਕਹਿੰਦੀ, ਮਿੱਟੀ ਕੀ ਕਰਨੀ ਹੈ? ਉਹ ਕਹਿੰਦਾ, ਤੂੰ ਲੈ ਕੇ ਤਾਂ ਆ। ਉਹ ਕਹੇ, ਤੂੰ ਕਰਨੀ ਕੀ ਹੈ? ਪਹਿਲਾਂ ਤਾਂ ਇੱਥੇ ਹੀ ਜੱਬ ਪੈ ਗਿਆ। ਫਿਰ ਕਹੇ, ਤੂੰ, ਮੈਂ ਮਿੱਟੀ ਆਪਣੇ ਸ਼ਾਮੂ ਤੋਂ ਮੰਗਾ ਦੇਣੀ ਹੈ, ਰਾਮੂ ਤੋਂ ਮੰਗਾ ਦੇਣੀ। ਉਹ ਕਹਿੰਦਾ, ਨਹੀਂ, ਤੂੰ ਜਾ। ਚਲੋ ਜੀ, ਕਲੇਸ਼ਾ ਹੁੰਦੇ ਹੋਆਂਦੇ ਉਹਦੇ ਲੜਕੇ ਵੀ ਕਹਿਣ ਲੱਗੇ, ਮਾਤਾ ਲਿਆ ਦੇ, ਚੱਲ ਜੇ ਕਲੇਸ਼ਾ ਨਿਬੜਦਾ ਤਾਂ। ਉਹ ਵਿਚਾਰੀ ਗਈ, ਸੇਠ ਦੇ ਘਰ ਵਾਲੀ, ਉਹ ਮਿੱਟੀ ਪੁੱਟ ਕੇ ਲੈ ਕੇ ਆਈ। ਕਹਿੰਦਾ, ਇਹਨੂੰ ਕੁੱਟ। ਉਹ ਫਿਰ ਕਹਿਣ ਲੱਗੀ ਵੀ ਕਰਨੀ ਕੀ ਹੈ ਇਹ? ਉਹ ਕਹਿੰਦਾ, ਨਹੀਂ, ਕੁੱਟ ਇਹਨੂੰ, ਬਰੀਕ ਕਰ ਇਹਨੂੰ, ਕੱਪੜ ਛਾਣ ਕਰ। ਉਹ ਕਹੇ, ਦੱਸ ਤਾਂ ਦੇ ਵੀ ਕਰਨੀ ਕੀ ਹੈ, ਮੈਂ ਇਹ ਤੋਂ ਕਰਵਾ ਦਿੰਦੀ, ਆਪਣੇ ਨੌਕਰ ਤੋਂ ਕਰਵਾ ਦਿੰਦੀ ਹਾਂ। ਤਾਂ ਜੀ ਫੇਰ ਜੱਬ ਪੈ ਗਿਆ। ਫਿਰ ਉਹਦੇ ਲੜਕੇ ਮੁੰਡੇ ਕਹਿਣ ਲੱਗੇ ਵੀ ਚੱਲ ਬੇਬੇ, ਤੂੰ ਕੋਈ ਨਹੀਂ, ਕਰ ਦੇ ਜਿਵੇਂ ਕਹਿੰਦਾ ਹੈ। ਉਹਨੂੰ ਮਿੱਟੀ ਨੂੰ ਕੁੱਟਿਆ, ਕੱਪੜ ਛਾਣ ਵੀ ਕਰ ਲਿਆ। ਕਹਿੰਦਾ, ਘਿਓ ਵਾਲਾ ਪੀਪਾ ਚੱਕ ਕੇ ਲਿਆ। ਅੱਗੇ ਕੀ ਕਰਨਾ ਹੈ? ਕਹਿੰਦਾ, ਇਹਦੇ ਵਿੱਚ ਪਾਉਣਾ ਹੈ। ਫਿਰ ਤਾਂ ਜੀ ਉਹਨਾਂ ਨੇ ਕੁਛ ਨਹੀਂ ਪੁੱਛਿਆ ਤੇ ਸੇਠ ਨੂੰ ਤਾਂ ਰੱਸੇ ਨਾਲ ਬੰਨ੍ਹ ਲਿਆ। ਕਹਿੰਦੇ ਵੀ ਇਹਦਾ ਤਾਂ ਦਿਮਾਗ ਹੱਲ ਗਿਆ। ਰੱਸੇ ਨਾਲ ਬੰਨ੍ਹ ਕੇ ਤੇ ਕੌਲੇ ਨਾਲ ਬੰਨ੍ਹ ਲਿਆ। ਕਹਿੰਦੇ, ਕੱਲ੍ਹ ਕਿੱਥੇ ਗਿਆ ਸੀ? ਕਹਿੰਦੇ, ਕਬੀਰ ਕੋਲੇ। ਕਹਿੰਦੇ, ਕਬੀਰ ਕੋਲੇ ਜਾਓ ਦੁਬਾਰਾ, ਉਹਨੂੰ ਪੁੱਛ ਕੇ ਆਓ, ਥੌਲਾ ਪਾਉਣਗੇ ਇਹਦੇ। ਇਹਦਾ ਦਿਮਾਗ ਹੱਲ ਗਿਆ। ਕਹਿੰਦਾ, ਮਿੱਟੀ ਪੁੱਟ ਕੇ ਲਿਆਓ, ਕਹਿੰਦਾ, ਮਿੱਟੀ 'ਚ ਘਿਓ ਪਾਓ। ਕੋਈ ਮਿੱਟੀ 'ਚ ਵੀ ਘਿਓ ਪਾਉਂਦਾ ਹੈਗਾ? ਤੋ ਉਦੋਂ ਬਾਅਦ ਕੀ ਹੋਇਆ, ਕਬੀਰ ਜੀ ਕੋਲੇ ਗਏ, ਉਹਦੇ ਬੇਟੇ ਕਹਿਣ ਲੱਗੇ ਵੀ ਬਾਬਾ ਜੀ, ਆਹ ਗੱਲ ਹੋ ਗਈ। ਕਹਿੰਦੇ, ਲੈ ਕੇ ਆਓ ਉਰੇ। ਕਹਿੰਦੇ, ਜੀ ਬੰਨ੍ਹਿਆ ਪਿਆ। ਕਹਿੰਦੇ, ਕੋਈ ਨਹੀਂ, ਤੁਸੀਂ ਬੇਫਿਕਰ ਹੋ ਕੇ ਉਰੇ ਲੈ ਕੇ ਆਓ। ਤੇ ਨਹੀਂ ਜੀ, ਤੁਸੀਂ ਉੱਥੇ ਜਾਓ। ਕਬੀਰ ਜੀ ਨੂੰ ਸੱਦ ਕੇ ਲਿਆਂਦਾ ਤੇ ਕੌਲੇ ਨਾਲ ਬੰਨ੍ਹਿਆ ਹੋਇਆ ਰੱਸੇ ਨਾਲ। ਤੇ ਕਬੀਰ ਜੀ ਨੇ ਸੇਠ ਦੇ ਕੋਲੇ ਬੋਝ ਕੇ ਜੇ ਪਾਸੇ ਹੋ ਕੇ ਕਿਹਾ, ਕਹਿੰਦਾ, ਸੇਠਾ, ਤੇਰੇ ਇਹ ਮੰਤਰ ਲੋਟ ਨਹੀਂ ਆਉਣਾ ਤੇ ਤੂੰ ਜਾਣ ਦੇ। ਉਹ ਕਬੀਰ ਨੂੰ ਕਹਿਣ ਲੱਗਾ, ਮੈਨੂੰ ਤਾਂ ਨਾਲੇ ਕੁੱਟਿਆ ਨਾਲੇ ਘੜੀਸਿਆ ਤੇ ਮੈਨੂੰ ਕਿਵੇਂ ਕਿਵੇਂ ਕਰਕੇ ਛੁਡਾ। ਕਹਿੰਦਾ, ਬਸ ਚੁੱਪ ਕਰਕੇ ਮੈਂ ਤੈਨੂੰ ਹੁਣ ਕਹਿ ਦੂੰਗਾ ਵੀ ਮੈਂ ਥੌਲਾ ਪਾਤਾ, ਤੂੰ ਕੁਛ ਨਾ ਬੋਲੀਂ ਤੇ ਇਹ ਤੇਥੋਂ ਮੰਤਰ ਨਹੀਂ ਹੋਣਾ। ਤੇ ਉਹ ਭਾਈ ਸੇਠ ਨੂੰ ਛੁਡਾਇਆ, ਫੇਰ ਉਵੇਂ ਸੇਠ ਰਹਿਣ ਲੱਗਿਆ। ਸੋ ਗੱਲ ਇਹ ਸੀ, ਕਬੀਰ ਨੇ ਜਿਹੜੀ ਇੱਕ ਸੁਖਿਆਤ ਕਹਾਣੀ ਆਪਾਂ ਨੂੰ ਸਮਝਾਈ ਹੈ ਵੀ ਥਵਾਕ ਦੀ ਗੱਲ ਸੀਗੀ। ਕਿੱਥੇ ਘਰ ਦੇ ਵਿੱਚ ਕੋਈ ਗੱਲ ਕੋਈ ਕਰਨ ਲੱਗਾ, ਕੋਈ ਸਿਆਣੀ ਗੱਲ ਕੋਈ ਕਰਦਾ, ਕਿੱਥੇ ਉਹਨੂੰ ਟੋਕਣਾ, ਕੀ ਕਰਨਾ, ਕਦੋਂ ਕਰਨਾ, ਕਿਵੇਂ ਕਰਨਾ, ਕਿੱਥੇ ਉਹਨੇ ਆਪਦੇ ਮਾਂ ਪਿਓ ਦਾ, ਪਿਤਾ ਦਾ ਹੁਕਮ ਮੱਥੇ ਪ੍ਰਵਾਨ ਕਰ ਲੈਣਾ ਵੀ ਸੱਤ ਵਚਨ ਜੀ। ਕਿੱਥੇ ਉਹਦੇ ਕਿੰਤੂ ਪਰੰਤੂ ਕਰੀ ਜਾਣਾ, ਉਸ ਗੱਲ ਦੇ ਵਿੱਚ ਅੱਧ ਵੀ ਨਹੀਂ ਨਿਬੜਦਾ, ਫਿਰ ਉਹ ਰਹਿ ਜਾਂਦਾ ਥਵਾਕ ਦੀ ਗੱਲ। ਜਿਹਦੇ ਘਰੇ ਥਵਾਕ ਆ, ਉਹਦੇ ਘਰੇ ਸੁੱਖ ਵੀ ਹੈ, ਸ਼ਾਂਤੀ ਵੀ ਹੈ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।